ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਆਪਣੇ ਇੱਕ ਨਵੇਂ ਬਲੌਗ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਬਲੌਗ ਲੱਗੇ ਆਪਾਂ ਸ਼ੁਰੂ ਕਰਨ। ਸਵੇਰ ਦਾ ਟਾਈਮ ਆ, ਤਕਰੀਬਨ ਸਾਢੇ ਕੁ ਨੌ ਹੋ ਗਏ। ਦੇਖੋ, ਅੱਜ ਮੈਨੂੰ ਇੱਥੇ ਕੰਮ ਕਰਦੀ ਨੂੰ ਅਤੇ ਸਾਢੇ ਨੌ ਸ਼ਾਇਦ, ਪਤਾ ਨਹੀਂ ਪੌਣੇ ਦਸ, ਕੁਛ ਇੱਦਾਂ ਹੈ ਨਾ ਟਾਈਮ ਸੀਗਾ, ਦੇਖਿਆ ਵੀ ਨਹੀਂ ਹੈਗਾ। ਐਕਚੁਅਲੀ ਹੁਣ ਸ਼ੋਪ 'ਤੇ ਕਸਟਮਰ ਆ ਹੈ ਨਾ ਆਉਂਦੇ ਆ ਨਾ, ਤਾਂ ਕਰਕੇ ਮੋਰਨਿੰਗ ਹੀ ਆ ਜਾਂਦੇ ਕਈ ਵਾਰੀ, ਜਿਵੇਂ ਕਿ ਹੁਣ ਪ੍ਰੋਗਰਾਮਾਂ ਦਾ ਸੀਜ਼ਨ ਚੱਲ ਰਿਹਾ ਨਾ, ਮੈਰਿਜ ਵਗੈਰਾ ਹੁੰਦੀਆਂ ਜਾਂ ਫਿਰ ਹੈ ਨਾ ਕੋਈ ਫੰਕਸ਼ਨ ਵਗੈਰਾ, ਇੱਦਾਂ ਕਰਕੇ ਹੈ ਨਾ। ਅਤੇ ਇੱਥੇ ਨਾ ਮੈਂ ਲੱਗੀ ਸੀਗੀ ਜੀ ਝਾੜੂ ਲਗਾਉਣ, ਬਰਤਨ ਵਗੈਰਾ ਵੀ ਇੱਥੇ ਮੇਰੇ ਆਲਮੋਸਟ ਸਾਰਾ ਕੰਮ ਹੀ ਇੱਦਾਂ ਹੀ ਪਿਆ ਸੀ, ਇਕੱਲਾ ਮੈਂ ਨਾ ਝਾੜੂ ਲੈ ਕੇ ਆਈ ਹਾਂ ਕੱਢ ਕੇ ਸਾਰਾ ਹੈ ਨਾ। ਅਤੇ ਕੁਛ ਪਾਣੀ ਦੀ ਦਿੱਕਤ ਸੱਚੀ ਇੰਨੀ ਜ਼ਿਆਦਾ ਹੋ ਰਹੀ ਹੈ, ਪਾਣੀ ਨਹੀਂ ਆ ਰਿਹਾ, ਦੋ ਦਿਨ ਹੋ ਗਏ ਹੈ ਨਾ। ਜਿੰਨਾ ਵੀ ਟੈਂਕੀਆਂ 'ਚ ਪਾਣੀ ਸੀ ਉਹੀ ਵਰਤ ਰਿਹਾ, ਬਸ ਕਿਰਤ ਕਰ ਕਰਕੇ ਵਰਤ ਰਿਹਾ ਨਾ, ਕਿਉਂਕਿ ਇੱਦਾਂ ਹੋ ਜਾਂਦਾ ਵੀ ਪੀਣ ਵਾਲਾ ਪਾਣੀ ਤੋਂ ਵੀ ਔਖਾ ਹੋ ਜਾਈਏ, ਕੱਪੜੇ ਵਗੈਰਾ ਨਹੀਂ ਧੋਏ ਜਾ ਰਹੇ, ਦੋ ਦਿਨ ਹੋ ਗਏ ਹੁਣ ਇੱਥੇ। ਅਤੇ ਬਸ ਜੀ ਕੰਮ ਹੀ ਕੁਛ ਇੱਦਾਂ ਦਾ ਹੋਇਆ ਪਿਆ ਹੈ ਨਾ, ਪਾਣੀ ਨਾ ਆਉਣ ਕਰਕੇ ਨਾ ਕੋਈ ਵੀ ਕੰਮ ਆ ਜਿਹੜਾ ਹੋ ਹੀ ਨਹੀਂ ਰਿਹਾ ਪਾਣੀ ਵਾਲਾ ਜਿੰਨਾ ਵੀ ਕੰਮ ਆ, ਕਿਉਂਕਿ ਹਰ ਜਗ੍ਹਾ ਪਾਣੀ ਹੁੰਦਾ, ਜਿਵੇਂ ਕਿ ਫਰਸ਼ਾਂ ਨੂੰ ਧੋਣਾ, ਪੋਚੇ ਲਗਾਉਣੇ ਹੈ ਨਾ, ਕੱਪੜੇ ਧੋਣੇ ਹੈ ਨਾ। ਕਿਚਨ ਦਾ ਦੇਖੋ ਨਾ, ਉਹ ਤਾਂ ਆਪਾਂ ਰਹਿ ਵੀ ਨਹੀਂ ਸਕਦੇ ਕਿਚਨ ਦਾ ਕਰੇ ਬਿਨਾਂ ਨਾ, ਕੰਮ ਜ਼ਰੂਰੀ ਆ, ਤਾਂ ਕਰਕੇ ਉਹਨਾਂ ਕੁ ਜਿਹੜਾ ਕੰਮ ਆ ਨਾ ਹੋ ਰਿਹਾ ਵਾ। ਅਤੇ ਹਾਂਜੀ ਹੈ ਨਾ, ਸ਼ੋਪ 'ਚ ਕਸਟਮਰ ਸੀਗੇ, ਥਰੈਡਿੰਗ ਵਗੈਰਾ ਸੀਗੀਆਂ ਇੱਕ ਦੋ ਅਤੇ ਇੱਕ ਬਲੀਚ ਸੀਗੀ, ਕੁਛ ਇੱਦਾਂ ਹੈ ਨਾ। ਉੱਧਰ ਦੀ ਨੇ ਆਵਾਜ਼ ਮਾਰ ਲਈ ਸੀ। ਨਾਲ ਨਾਲ ਮੈਂ ਕੰਮ ਕਰਦੀ ਜਾ ਰਹੀ ਹਾਂ, ਨਾਲ ਨਾਲ ਇੱਥੇ ਨਾ ਗੱਲਾਂ ਬਾਤਾਂ ਦੇਖੋ ਚੱਲ ਰਹੀਆਂ ਨੇ। ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਨਾ ਬੈਠ ਕੇ ਗੱਲਾਂ ਬਾਤਾਂ ਕਰ ਸਕੀਏ। ਮੈਨੂੰ ਇੱਦਾਂ ਹੁੰਦਾ ਵੀ ਕੰਮ ਕਰਦੇ ਕਰਦੇ ਹੈ ਨਾ, ਚਲੋ ਜਿੰਨਾ ਕੁ ਟਾਈਮ ਮੈਂ ਬਾਹਰ ਹਾਂ ਹੈ ਨਾ, ਉਨਾ ਕੁ ਟਾਈਮ ਗੱਲਬਾਤ ਆ ਜਿਹੜੀ ਹੁੰਦੀ ਰਹਿੰਦੀ ਹੈਗੀ। ਅਤੇ ਅੰਦਰੋਂ ਸਾਰੇ ਕਿਤੇ ਝਾੜੂ ਲੱਗ ਗਿਆ ਸੀ ਨਾ, ਬਾਹਰਲੀ ਸਾਈਡ ਇੱਥੇ ਉੱਥੇ ਮੈਂ ਲੱਗੀ ਹੋਈ ਸੀਗੀ ਜੀ ਝਾੜੂ ਲਗਾਉਣ। ਇੱਧਰਲੀ ਸਾਈਡ ਨਾ ਦੇਖੋ ਬਿਲਕੁਲ ਵੀ ਧੁੱਪ ਨਹੀਂ ਆਉਂਦੀ, ਤੁਸੀਂ ਹੁਣ ਵੀ ਦੇਖ ਰਹੇ ਹੋ ਨਾ, ਦੇਖੋ ਉੱਧਰ ਐਨ ਪੂਰੀ ਵਧੀਆ ਧੁੱਪ ਆ। ਇੰਨੀ ਕੁ ਧੁੱਪ ਆਊਗੀ ਜਾਂ ਫਿਰ ਅੱਧੀ ਕੁ ਬੀਹੀ 'ਚ ਆ ਜਾਣੀ ਆ, ਜਿੱਥੇ ਕੁ ਨਾ ਦੇਖੋ ਮੈਂ ਝਾੜੂ ਲਗਾਉਣ ਲੱਗੀ ਹੋਈ ਹਾਂ। ਅਤੇ ਜ਼ਿਆਦਾ ਇੱਧਰ ਬਿਲਕੁਲ ਵੀ ਧੁੱਪ ਨਹੀਂ ਆਉਂਦੀ। ਸੱਚੀ ਕੱਪੜੇ ਸੁਕਾਉਣ ਦਾ ਵੀ ਇੰਨਾ ਜ਼ਿਆਦਾ ਔਖਾ, ਅਤੇ ਨਹੀਂ ਤਾਂ ਨਾ ਧੁੱਪੇ ਜਦੋਂ ਆਪਾਂ ਵੀ ਕੰਮ ਕਰਦੇ ਫਿਰਦੇ ਹਾਂ ਨਾ, ਜਾਣੀ ਕਿ ਅੱਧੀ ਠੰਡ ਜਿਹੀ ਲੈ ਜਾਂਦੀ ਹੈਗੀ। ਅਤੇ ਹੁਣ ਤਾਂ ਨਾ ਸੱਚੀ ਇੱਦਾਂ ਲੱਗਦਾ ਨਾ ਵੀ ਥੋੜ੍ਹੀ ਜਿਹੀ ਧੁੱਪ ਹੋਵੇ, ਚੱਲ ਧੁੱਪ 'ਚ ਨਾ ਕੰਮ ਕਰਨ ਦਾ ਵੀ ਮਜ਼ਾ ਜਿਹਾ ਆਉਂਦਾ ਗਾ। ਅਤੇ ਜਾਂ ਫਿਰ ਹੈ ਨਾ ਕੰਮ ਛੱਡ ਕੇ ਵੀ ਨਹੀਂ ਬੈਠ ਸਕਦੇ, ਕੰਮ ਹੀ ਇੱਦਾਂ ਦੇ ਨੇ, ਜਿਵੇਂ ਕਿ ਮਸ਼ੀਨ ਦਾ ਹੋ ਗਿਆ ਹੈ ਨਾ, ਵੀ ਆਪਾਂ ਚੱਕ ਕੇ ਉੱਧਰ ਵੀ ਨਹੀਂ ਲਸਾ ਲਿਜਾ ਸਕਦੇ ਨਾ ਧੁੱਪ 'ਚ। ਅਤੇ ਜਿਵੇਂ ਕਿ ਹੁਣ ਸਿਲਾਈਆਂ ਵਗੈਰਾ ਭੈਣਾਂ ਬੁਣਦੀਆਂ ਤਾਂ ਉਹਨਾਂ ਲਈ ਵਧੀਆ ਨਾ, ਚਲੋ ਹੈ ਨਾ ਜਿੱਥੇ ਮਰਜ਼ੀ ਬੰਦਾ ਨਾ ਚੱਕ ਕੇ ਬੈਠ ਜਾਂਦਾ ਨਾ, ਆਪਦਾ ਕੰਮ ਕਰੀ ਜਾਂਦਾ ਰਹਿੰਦਾ। ਅਤੇ ਚਲੋ ਜੀ ਹੈ ਨਾ, ਬਾਕੀ ਜਿਵੇਂ ਹੈਗਾ ਟਾਈਮ ਪਾਸ ਤਾਂ ਦੇਖੋ ਕਰਨਾ ਹੀ ਆ ਨਾ। ਅਤੇ ਪਰ ਹੈ ਨਾ ਕਿਤੇ ਕਿਤੇ ਜੇ ਮਨ ਹੁੰਦਾ ਵੀ ਧੁੱਪੇ ਦੋ ਮਿੰਟ ਬੈਠ ਜਾਈਏ ਹੈ ਨਾ, ਜਿਵੇਂ ਕਿ ਕੋਈ ਤਰਪਾਈ ਵਗੈਰਾ ਦਾ ਹੁੰਦਾ, ਦੇਖੋ ਉਹ ਮੈਂ ਬੈਠ ਜਾਂਦੀ ਹਾਂ ਨਾ ਦੋ ਮਿੰਟ ਜਾ ਕੇ, ਨਹੀਂ ਤਾਂ ਮੇਰੇ ਤੋਂ ਨਾ ਬਿਲਕੁਲ ਵੀ ਨਹੀਂ ਬੈਠਿਆ ਜਾਂਦਾ। ਮੈਨੂੰ ਇੱਦਾਂ ਹੋ ਜਾਂਦਾ ਵੀ ਜੇ ਮੈਂ ਬੈਠ ਗਈ ਨਾ, ਬਸ ਪਤਾ ਨਹੀਂ ਮੇਰਾ ਤਾਂ ਕਿੰਨਾ ਕੁ ਕੰਮ ਆ ਜਿਹੜਾ ਉਹ ਛੁੱਟ ਜੂ ਹੈ ਨਾ, ਰਹਿ ਜੂਗਾ। ਅਤੇ ਲਓ ਜੀ, ਝਾੜੂ ਲੱਗ ਗਿਆ ਇੱਥੇ ਮੇਰਾ।
ਅਤੇ ਝਾੜੂ ਸਾਰੇ ਲੱਗ ਗਿਆ ਸੀ ਆਲਮੋਸਟ ਆਪਣੇ ਦੇਖੋ ਹੈ ਨਾ। ਅਤੇ ਇੱਥੇ ਨਾ ਆ ਗਏ ਸੀ ਫਲਾਂ। ਹਾਂਜੀ, ਵੀਰਾ ਆ ਗਿਆ ਸੀਗਾ ਇੱਥੇ ਫਲਾਂ ਵਾਲਾ ਦੀ ਵਰਗੀਆਂ ਦੇਖਣ ਲੱਗਿਆ। ਮੈਂ ਕਿਹਾ ਚਲੋ ਆਪਾਂ ਵੀ ਲੈ ਲਈਏ ਬੱਚਿਆਂ ਵਾਸਤੇ ਹੈ ਨਾ, ਕਿਉਂਕਿ ਡੇਲੀ ਆ ਜਾਂਦਾ ਨਾ, ਜਿੰਨੀ ਕੁ ਲੋੜ ਹੁੰਦੀ ਆਪਾਂ ਉਨੀ ਕੁ ਫਲ ਆ ਜਿਹੜੇ ਲੈ ਲੈਂਦੇ ਹੈਗੇ। ਪਹਿਲਾਂ ਦੇਖਿਆ ਸਾਰੇ ਫਲ ਸੀਗੇ ਆਲਮੋਸਟ, ਜਿਵੇਂ ਕਿ ਹੈ ਨਾ ਪਪੀਤਾ, ਬਨਾਨਾ ਹੋ ਗਏ ਜਾਂ ਫਿਰ ਸੰਗਤਰੇ, ਅਮਰੂਦ, ਸੇਬ ਹੈ ਨਾ, ਟੋਟਲ ਹੁੰਦਾ ਫਲ। ਅਤੇ ਮੈਂ ਨਾ ਯਾਨੀ ਕਿ ਇੱਕ ਕਿੱਲੋ ਸੇਬ ਲੈ ਲਿਆ ਆਪਾਂ ਨੇ, ਇੱਕ ਕਿੱਲੋ ਸੰਗਤਰੇ ਬੱਚਿਆਂ ਲਈ, ਚਲੋ ਬੱਚੇ ਖਾ ਲੈਣਗੇ। ਬਾਕੀ ਡੇਲੀ ਨਾ ਬਦਲਵੀਂ ਚੀਜ਼ ਆ ਜਿਹੜੀ ਦੇਖੋ ਲਈ ਜਾਂਦੀ ਆ ਨਾ, ਜਿਵੇਂ ਅੱਜ ਇਹ ਲੈ ਲਈ, ਕੱਲ੍ਹ ਨੂੰ ਕੁਛ ਹੋਰ ਲੈ ਲਾਂਗੇ, ਨਾਲ ਤਾਂ ਇੱਦਾਂ ਬੱਚੇ ਖਾ ਲੈਂਦੇ ਨੇਗੇ। ਅਤੇ ਬਾਕੀ ਜੀ ਫਲ ਜ਼ਰੂਰੀ ਵੀ ਨੇ, ਕਿਉਂਕਿ ਸਬਜ਼ੀ ਤੋਂ ਹੁਣ ਬਾਜ਼ਾਰ ਨਹੀਂ ਜਾਇਆ ਜਾਂਦਾ, ਕਿਉਂਕਿ ਕੰਮ ਦਾ ਨਾ ਉਹ ਆ, ਬਾਜ਼ਾਰ ਅੱਗੇ ਜਾਣਾ ਪੈਂਦਾ, ਤਾਂ ਕਰਕੇ ਆਪਾਂ ਨੇ ਇੱਥੇ ਲੈ ਲਈ ਜੀ ਫਲ। ਆਪਾਂ ਚੱਲੇ ਹਾਂ ਸਕੂਟਰੀ ਸਿਖਾਉਣ ਪੀਤੂ ਨੂੰ, ਆਪਣੀ ਵੱਡੀ ਬੇਟੀ ਨੂੰ। ਉੱਧਰੋਂ ਆਈ ਹੈ ਗੁੜੀਆ, ਦੇਖਦੇ ਹਾਂ ਹੁਣ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਗਾ, ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ। ਪਹਿਲਾਂ ਇਹਨੂੰ ਦੱਸ ਦੇ ਸਾਰਾ ਕੁਛ।
ਇਹਨੂੰ ਪਤਾ ਸਾਰਾ।
ਪਹਿਲਾਂ ਹੌਲੀ ਹੌਲੀ ਤੋਰਨੀ ਜੀ ਸਿੱਖ।
ਹਾਂ, ਆ ਇਹਨੇ ਬ੍ਰੇਕ ਦਾ ਹੱਥ ਰੱਖ, ਥੋੜੀ ਥੋੜੀ ਰੇਸ ਦੀ, ਥੋੜੀ ਜਿਹੀ, ਜਮੀ ਮਾੜੀ ਜਿਹੀ, ਜਮੀ ਮਾੜੀ ਜਿਹੀ ਰੇਸ। ਚੱਲ ਚੱਲ,
ਉਹ ਰਾਹਾਂ ਜਾ ਕੇ ਰੁਕ ਜੂਗੀ ਐ।
ਥੋੜੀ ਥੋੜੀ ਦੇ ਤੁਰੂਗੀ ਰੇਸ ਤਾਂ ਤੇਰੀ ਪਿੱਛੇ ਨਹੀਂ ਮੈਂ ਬੰਦੀ ਪਈ। ਹਾਂ ਹਾਂ, ਰੁਕ।
ਉਹ ਤੁਰੂਗੀ, ਠੀਕ ਆ। ਲਓ ਜੀ, ਕੇਰਾਂ ਦਾ ਹੋ ਗਿਆ ਕੰਮ ਸ਼ੁਰੂ, ਫਿਰ ਦੇਖਦੇ ਆ ਹੁਣ।
ਹੂੰ, ਪਿੱਛੋਂ ਆਈ ਛੱਡ ਦੇ। ਹੁਣ ਰੇਸ ਦੇ ਮਾੜੀ ਜਿਹੀ।
ਹਾਂਜੀ, ਸਕੂਟੀ ਦੇ ਦੇਖੋ ਇੱਕ ਗੇੜੇ ਲਗਾਏ ਹੈ ਨਾ, ਜਦ ਨੂੰ ਆਪਾਂ ਆ ਗਏ ਸੀ ਘਰੇ, ਕਿਉਂਕਿ ਹੈ ਨਾ ਥੋੜ੍ਹਾ ਥੋੜ੍ਹਾ ਕਰਕੇ ਸਿੱਖੀ ਜਾਊਗੀ, ਇੱਦਾਂ ਨਹੀਂ ਹੁੰਦਾ ਨਾ ਵੀ ਆਪਾਂ ਇੱਕੋ ਲਗਤੀ ਸਿੱਖ ਲਈਏ। ਤਿੰਨ ਚਾਰ ਗੇੜੇ ਬੇਟੀ ਨੇ ਦੇ ਲਏ ਸੀਗੇ ਅਤੇ ਹੁਣ ਆ ਗਏ ਸੀ ਘਰੇ, ਬਸ ਇੱਕ ਦੋ ਵਾਰਾਂ 'ਚ ਸਿੱਖ ਜਾਣਾ ਹੈ ਨਾ। ਇੱਥੇ ਆਪਾਂ ਨੇ ਪੀ ਲਈ ਜੀ ਚਾਹ, ਚਾਹ ਬਣਾ ਲਈ ਸੀ ਆਪਾਂ, ਲੱਗੇ ਸੀ ਹੁਣ ਚਾਹ ਪੀਣ। ਅਤੇ ਉਸ ਤੋਂ ਬਾਅਦ ਜੀ ਟਾਈਮ ਹੋ ਗਿਆ ਇੱਥੇ ਤਕਰੀਬਨ ਸਾਢੇ ਕੁ ਤਿੰਨ, ਸਵਾ ਕੁ ਤਿੰਨ ਦਾ ਸ਼ਾਇਦ ਕੁਛ ਟਾਈਮ ਹੈਗਾ ਹੈ ਨਾ। ਅਤੇ ਇੱਥੇ ਆ ਗਏ ਜੀ ਮੇਰੇ ਕੋਲ ਕਸਟਮਰ, ਇਹਨਾਂ ਨੇ ਥੋੜ੍ਹੀ ਜਿਹੀ ਹੇਅਰ ਕਟਿੰਗ ਕਰਵਾਉਣੀ ਸੀ, ਥਰੈਡ ਵਗੈਰਾ ਵਾਲੇ ਸੀ, ਇਸ ਤੋਂ ਬਾਅਦ ਵੀ ਆਏ ਸੀ, ਇਹਨਾਂ ਨੇ ਵੀ ਥਰੈਡਿੰਗ ਵਗੈਰਾ ਕਰਵਾਉਣੀ ਸੀਗੀ। ਅਤੇ ਇਹਨਾਂ ਦੀ ਨਾ ਮੈਂ ਵੀਡੀਓ ਨਹੀਂ ਲਈ, ਕਿਉਂਕਿ ਮੇਰਾ ਹੀ ਸੋਚਣੀ ਇਹ ਆ, ਮੈਂ ਧੱਕੇ ਨਾਲ ਕਿਸੇ ਨੂੰ ਵੀ ਕੈਮਰੇ ਅੱਗੇ ਨਹੀਂ ਹੈ ਨਾ ਲੈ ਕੇ ਆਉਂਦੀ। ਚਲੋ ਸੋਚਿਆ ਵੀ ਆਪਣਾ ਮੈਂ ਬਲੌਗ ਸ਼ੂਟ ਕਰ ਲੈਂਦੀ, ਮੈਂ ਇਹਨਾਂ ਨੂੰ ਦੱਸ ਵੀ ਦਿੱਤਾ ਸੀ ਵੀ ਤੁਹਾਡੀ ਵੀਡੀਓ ਨਹੀਂ ਆਊਗੀ, ਅਤੇ ਤਾਂ ਕਰਕੇ ਨਾ ਆਪਾਂ ਨੇ ਬਲੌਗ ਆ ਜਿਹੜਾ ਤਾਂ ਕਰਕੇ ਮੈਂ ਸ਼ੂਟ ਕੀਤਾ ਨਾ, ਅਦਰਵਾਈਜ਼ ਮੈਂ ਕਿਸੇ ਨੂੰ ਵੀ ਆਪਣੇ ਕਸਟਮਰ ਨੂੰ, ਆਉਂਦੇ ਨੇ ਮੇਰੇ ਕੋਲ ਕਸਟਮਰ ਆ ਨਾ, ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਤੁਸੀਂ ਆਪਣਾ ਨਾ ਯਾਨੀ ਕਿ ਸ਼ੋਪ ਦਾ ਜਿਹੜਾ ਬਲੌਗ ਆ ਨਾ ਸ਼ੇਅਰ ਕਰਿਆ ਕਰੋ, ਪਰ ਭੈਣੇ ਇੱਦਾਂ ਹੋ ਜਾਂਦਾ ਵੀ ਆਪਾਂ ਹਰ ਇੱਕ ਨੂੰ ਦੇਖੋ ਨਾ ਬਲੌਗ ਦੇ ਵਿੱਚ ਨਹੀਂ ਲੈ ਕੇ ਆ ਸਕਦੇ ਹੈ ਨਾ, ਜਿੱਦਾਂ ਕਿ ਅਗਲਾ ਕਹਿੰਦਾ ਨਾ ਫਿਰ ਭਾਵੇਂ ਆਪਾਂ ਹੈ ਨਾ ਲੈ ਆਈਏ, ਨਹੀਂ ਤਾਂ ਮੇਰੀ ਇੱਦਾਂ ਨਹੀਂ ਹੁੰਦਾ ਮੈਂ ਵੀ ਧੱਕੇ ਜਿਹੇ ਨਾਲ ਹੈ ਨਾ ਅਗਲੇ ਦੇ ਮੂਹਰੇ ਕੈਮਰਾ ਚੱਕ ਕੇ ਬੈਠ ਜਾ।
ਅਤੇ ਹਾਂਜੀ, ਬਸ ਇੱਥੇ ਲੱਗੀ ਸੀ ਮੈਂ ਇਹਨਾਂ ਦੀ ਹੇਅਰ ਕਟਿੰਗ ਕਰਨ। ਸਿੰਪਲ ਜਿਹੀ ਕਟਿੰਗ ਆ ਜਿਹੜੀ ਇਹਨਾਂ ਨੇ ਕਰਵਾਉਣੀ ਸੀ ਬਸ, ਹੈ ਨਾ, ਨੋਰਮਲ ਜੇ ਨੀਚੋਂ ਟ੍ਰਿਮ ਕਰਵਾਉਣੇ ਸੀਗੇ ਇਹਨਾਂ ਨੇ। ਅਤੇ ਉਸ ਤੋਂ ਬਾਅਦ ਜੀ ਹੈਗੀ ਸੀ ਥਰੈਡਿੰਗ ਵਗੈਰਾ ਦਾ ਕੰਮ। ਚਾਹ ਵਗੈਰਾ ਵੀ ਇੱਥੇ ਆਪਣਾ ਪਹਿਲਾਂ ਦੇਖੋ ਆਪਾਂ ਨੇ ਪੀ ਸੀ, ਜਦੋਂ ਕਿ ਬੇਟੀ ਉਹਨਾਂ 'ਚ ਲੱਗੀ ਸੀ ਸਕੂਟਰੀ ਸਿੱਖਣ, ਉਸ ਤੋਂ ਬਾਅਦ ਅਤੇ ਆਪਾਂ ਸਿੱਖ ਯਾਨੀ ਕਿ ਚਾਹ ਪੀ ਲਈ ਸੀਗੀ। ਅਤੇ ਹਾਲੇ ਬੱਚੇ ਨਹੀਂ ਆਏ ਸੀਗੇ ਇੱਥੇ। ਨਾਲ ਨਾਲ ਬਸ ਕੰਮ ਕਰਦੇ ਕਰਦੇ ਆ ਜਾਣਾ ਨਾ ਬੱਚਿਆਂ ਨੇ। ਸ਼ਾਮ ਦਾ ਟਾਈਮ ਤਾਂ ਦੇਖੋ ਇੱਦਾਂ ਹੀ ਹੋ ਜਾਂਦਾ ਨਾ, ਕੰਮ ਕਰਦੇ ਕਰਦਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਸ਼ਾਮ ਕਦੋਂ ਹੋ ਜੀ। ਜੇ ਆਪਾਂ ਵਿਹਲੇ ਰਹਿੰਦੇ ਹਾਂ ਦੇਖੋ ਨਾ, ਫਿਰ ਇੱਦਾਂ ਹੁੰਦਾ ਨਾ ਵੀ ਦੇਖੋ ਨਾ ਮਿੰ ਦਿਨ ਆ ਜਿਹੜੇ ਛਿਪਣ 'ਚ ਨਹੀਂ ਆਉਂਦਾ ਇੱਦਾਂ ਹੈ ਨਾ ਕਰਕੇ। ਅਤੇ ਮੈਨੂੰ ਤਾਂ ਇੱਦਾਂ ਲੱਗਦਾ ਵੀ ਦਿਨ ਹਾਲੇ ਵੀ ਛੋਟੇ ਨੇ, ਹੈ ਨਾ, ਕਿਉਂਕਿ ਕੰਮਾਂ ਦੇ ਵਿੱਚ ਬਿਲਕੁਲ ਵੀ ਟਾਈਮ ਆ ਜਿਹੜਾ ਨਹੀਂ ਲੱਗਦਾ, ਆਪਣੀ ਵੀ ਸੁਰਤ ਸੰਭਾਲ ਨਹੀਂ ਰਹਿੰਦੀ ਹੈਗੀ ਬਿਲਕੁਲ ਵੀ, ਆਪਦੇ ਵੱਲ ਯਾਨੀ ਕਿ ਧਿਆਨ ਨਹੀਂ ਦੇ ਹੁੰਦਾ ਹੈਗਾ। ਅਤੇ ਹਾਂਜੀ, ਬਸ ਮੈਨੂੰ ਇੱਦਾਂ ਲੱਗਦਾ ਵੀ ਕੰਮ ਨੇ ਜ਼ਰੂਰੀ ਵੀ ਆ ਹੈ ਨਾ ਇੱਕ ਤਰ੍ਹਾਂ ਦਾ ਭੈਣਾਂ ਨੂੰ। ਮੈਂ ਤਾਂ ਹਰ ਇੱਕ ਨੂੰ ਦੇਖੋ, ਹਰ ਇੱਕ ਪਹਿਲਾਂ ਵੀ ਮੈਂ ਕਈ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਨਾ, ਜਿੱਦਾਂ ਕੋਈ ਮੇਰੀ ਸੋਚ ਆ ਨਾ ਵੀ ਜ਼ਰੂਰ ਜਿਹੜਾ ਕੰਮ ਆ ਨਾ ਆਉਣਾ ਚਾਹੀਦਾ, ਕੋਈ ਵੀ ਕੰਮ ਆ ਨਾ ਉਹਦੇ ਵਿੱਚ ਕੋਈ ਹਰਜ ਨਹੀਂ, ਆਪਾਂ ਕੰਮ ਕਰਦੇ ਹਾਂ ਘਰ ਰਹਿ ਕੇ। ਦੇਖੋ ਮੈਂ ਕਿਤੇ ਜਾਂਦੀ ਨਹੀਂ ਹੈਗੀ, ਯਾਨੀ ਕਿ ਆਪਦਾ ਘਰ ਹੀ ਮੇਰਾ ਕੰਮ ਆ ਅਤੇ ਨਾਲੇ ਆਪਦੇ ਬੱਚੇ ਦੇਖਦੀ ਹਾਂ, ਆਪਦਾ ਕੰਮ ਆ ਨਾ ਸਾਰਾ ਕੁਛ। ਜੇ ਆਪਾਂ ਨਾ ਦੋ ਪੈਸੇ ਕਮਾਉਣੇ ਆ ਤਾਂ ਉਹਦੇ ਵਿੱਚ ਕੋਈ ਹਰਜ ਨਹੀਂ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਦੇਖੋ ਜ਼ਮਾਨਾ ਗਾ। ਅਤੇ ਜਿਹੜੀਆਂ ਭੈਣਾਂ ਨੂੰ ਜੋ ਵੀ ਕੰਮ ਆਉਂਦਾ ਹੈ ਨਾ, ਤਾਂ ਜ਼ਰੂਰ ਤੁਸੀਂ ਕੋਸ਼ਿਸ਼ ਕਰੋ ਕਰਨ ਦੀ, ਹੈ ਨਾ। ਬਾਕੀ ਹਰ ਇੱਕ ਦੇ ਹੈ ਨਾ ਘਰੇਲੂ ਉਹ ਹੁੰਦਾ ਹੈ ਨਾ ਵੀ ਆਪਾਂ ਕਿਵੇਂ ਆ ਜਿਹੜਾ ਦੇਖਦੇ ਆਂਗੇ ਨਾ, ਜਿੱਦਾਂ ਦਾ ਵੀ ਆਪਣੇ ਕੋਲ ਟਾਈਮ ਹੁੰਦਾ ਹੈ ਨਾ, ਕੋਸ਼ਿਸ਼ ਜ਼ਰੂਰ ਕਰਿਆ ਕਰੋ ਤੁਸੀਂ। ਅਤੇ ਲਓ ਜੀ, ਉਹਨਾਂ ਦੀ ਕਟਿੰਗ ਵਗੈਰਾ ਹੋ ਗਈ ਸੀ, ਉਹਨਾਂ ਦੀ ਥਰੈਡਿੰਗ ਵਗੈਰਾ ਹੋ ਗਈ ਸੀ। ਇਸ ਤੋਂ ਬਾਅਦ ਆ ਗਏ ਸੀਗੇ ਜੀ ਹੋਰ ਕਸਟਮਰ, ਇਹਨਾਂ ਦੀ ਵੀ ਥਰੈਡਿੰਗ ਵਗੈਰਾ ਸੀਗੀ ਅਤੇ ਇਹਨਾਂ ਦੀ ਲੱਗੀ ਸੀ ਮੈਂ ਥਰੈਡਿੰਗ ਵਗੈਰਾ ਕਰਨ। ਇੱਥੇ ਵੀ ਤਕਰੀਬਨ ਉਸ ਤੋਂ ਬਾਅਦ ਇੱਕ ਹੈਗੀ ਸੀ ਬਲੀਚ। ਹਾਂਜੀ, ਉਹਨਾਂ ਨੂੰ ਮੈਂ ਨਹੀਂ ਕੈਮਰੇ ਅੱਗੇ ਨਾ ਲੈ ਕੇ ਆਂਦਾ, ਅਤੇ ਕਿਉਂਕਿ ਇਹਨਾਂ ਦੀ ਵੀ ਦੇਖੋ ਮੈਂ ਫੇਸ ਬਿਲਕੁਲ ਵੀ ਨਹੀਂ ਇਹਨਾਂ ਦਾ ਵੀ ਦਿਖਾ ਰਹੀ ਹੈ ਨਾ। ਅਤੇ ਬਸ ਮੈਂ ਇਹੀ ਕੋਸ਼ਿਸ਼ ਕਰਦੀ ਹਾਂ ਨਾ ਵੀ ਆਪਾਂ ਧੱਕੇ ਨਾਲ ਨਾ ਕਿਸੇ ਨੂੰ ਵੀ ਲੈ ਕੇ ਆਈਏ। ਆਹ ਪਹਿਲਾਂ ਦੀ ਗੱਲ ਤਾਂ ਮੈਂ ਦੱਸਦੀ ਨਹੀਂ ਕਿਸੇ ਨੂੰ ਹੈ ਨਾ, ਯਾਨੀ ਕਿ ਮੇਰਾ ਚੈਨਲ ਆ, ਕਿਉਂਕਿ ਨਾ ਇਹ ਚੀਜ਼ ਹੋ ਜਾਂਦੀ ਆ ਵੀ ਕੀ ਆਉਂਦਾ ਕਿਵੇਂ ਕੁਛ ਹੈ ਨਾ, ਪੁੱਛਣ ਲੱਗ ਜਾਂਦੇ ਆ। ਮੈਨੂੰ ਇੱਦਾਂ ਵੀ ਥੋੜ੍ਹੇ ਜਿਹੇ ਆਪਾਂ ਹੈ ਨਾ ਹੋ ਜਾਈਏ, ਗਰੋ ਹੋ ਜੇ ਹੈ ਨਾ ਚੈਨਲ ਵੀ, ਫਿਰ ਆਪਾਂ ਹਰ ਇੱਕ ਨੂੰ ਦੱਸਾਂਗੇ ਹੈ ਨਾ। ਜਿਨ੍ਹਾਂ ਜਿਨ੍ਹਾਂ ਨੂੰ ਪਤਾ, ਚਲੋ ਭੈਣਾਂ ਨੂੰ ਤਾਂ ਪਤਾ ਨਹੀਂ, ਮੈਂ ਅਦਰਵਾਈਜ਼ ਹਰ ਇੱਕ ਨੂੰ ਨਹੀਂ ਦੱਸਦੀ ਹੈਗੀ ਹੈ ਨਾ ਵੀ ਮੇਰਾ ਚੈਨਲ ਆ ਇੱਦਾਂ ਕੁਛ, ਤਾਂ ਕਰਕੇ। ਅਤੇ ਹਾਂਜੀ, ਜੋ ਵੀ ਆਪਣੇ ਚੈਨਲ 'ਤੇ ਹੁਣ ਫਸਟ ਟਾਈਮ ਦੇਖ ਰਿਹਾ ਨਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਛੇਤੀ ਛੇਤੀ ਹੈ ਨਾ ਆਪਣੇ ਜਿਹੜੇ ਹੈ ਨਾ ਸਬਸਕ੍ਰਾਈਬਰ ਵੱਧ ਜਾਣ, ਆਪਣੇ ਜਿਹੜੇ ਵਿਊ ਵੀ ਤੁਸੀਂ ਪਲੀਜ਼ ਫੁੱਲ ਵਾਚ ਜ਼ਰੂਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਹੈ ਨਾ, ਤਾਂ ਕਿ ਮੈਨੂੰ ਵੀ ਥੋੜ੍ਹੀ ਜਿਹੀ ਮੋਟੀਵੇਟ ਮਿਲੇ, ਮੋਟੀਵੇਸ਼ਨ ਹੋਵਾਂ ਮੈਂ ਵੀ ਥੋੜ੍ਹੀ ਜਿਹੀ ਨਾ ਮੋਟੀਵੇਟ ਹੋਵਾਂ ਵੀ ਹਾਂ ਵੀ ਮੈਂ ਵੀਡੀਓ ਬਣਾਉਣੀ ਆ, ਮੈਂ ਬਲੌਗ ਬਣਾਉਣਾ ਹੈ ਨਾ। ਜਦੋਂ ਵਿਊ ਨਹੀਂ ਆਉਂਦੇ ਬਿਲਕੁਲ ਵੀ ਦਿਲ ਨਹੀਂ ਕਰਦਾ ਹੈ ਨਾ। ਪਰ ਇੱਕ ਹੁਣ ਮੈਂ ਸੋਚ ਰੱਖਿਆ ਵੀ ਕੋਈ ਗੱਲ ਨਹੀਂ, ਇੱਕ ਦਿਨ ਤਾਂ ਆਪਾਂ ਕਾਮਯਾਬ ਹੋਵਾਂਗੇ, ਮਿਹਨਤ ਆਪਦੀ ਕਰੋ ਹੈ ਨਾ, ਬਾਕੀ ਪਰਮਾਤਮਾ ਦੇ ਸਿਰ 'ਤੇ ਆਪਾਂ ਨੇ ਛੱਡਿਆ ਹੋਇਆ ਸਾਰਾ ਕੁਛ, ਵੀ ਇੱਕ ਦਿਨ ਆਪਾਂ ਕਾਮਯਾਬ ਆ ਜਿਹੜਾ ਜ਼ਰੂਰ ਹੋਣਾ। ਅਤੇ ਕਿਉਂਕਿ ਕੋਈ ਵੀ ਕੰਮ ਆਪਾਂ ਇੱਕ ਦਿਨ ਦੇ ਵਿੱਚ ਸਫਲ ਨਹੀਂ ਹੋ ਸਕਦੇ, ਟਾਈਮ ਲੱਗਦਾ ਹੈ ਨਾ ਕਿਸੇ ਵੀ ਕੰਮ ਨੂੰ ਸਫਲ ਹੋਣ ਨੂੰ।
ਇੱਥੋਂ ਤੱਕ ਆਏ ਆ, ਉਹ ਵੀ ਦੇਖੋ ਮਿਹਨਤ ਨਾਲ ਆਏ ਆ ਨਾ, ਤੁਹਾਡੀ ਸਪੋਰਟ ਨਾਲ ਆਏ ਆ।
ਔਖੇ ਨਹੀਂ ਲੱਗਦਾ ਮੁੰਡਿਆਂ ਨੂੰ ਕੋਈ ਕਹਿ ਨਹੀਂ ਆਉਂਦੀ।
ਅੱਗੇ ਵੀ ਮਿਹਨਤ ਨਾਲ, ਤੁਹਾਡੀ ਸਪੋਰਟ ਨਾਲ ਆਪਾਂ ਨੇ ਅੱਗੇ ਜਾਣਾ ਹੈ ਨਾ।
ਪੁੱਠੀਆਂ ਸੁਣਦੀਆਂ ਤਾਂ ਹੈਗੀਆਂ ਆਪਣੇ।
ਮੇਰੀ ਕੋਸ਼ਿਸ਼ ਇੱਕ ਹੀ ਆ, ਬਾਕੀ ਤੁਹਾਡੀ ਹੈ ਨਾ ਬਲੈਸਿੰਗ ਨੇਗੀਆਂ, ਸੋਹਣੀਆਂ ਸੋਹਣੀਆਂ ਬਲੈਸਿੰਗ ਦਿਆ ਕਰੋ ਆਪਣੀ ਇਸ ਭੈਣ ਨੂੰ।
ਹੂੰ, ਨਾਲੇ ਕੁੜੀਆਂ ਗੱਲ ਸੁਣਦੀਆਂ ਨੇ।
ਅਤੇ ਬਾਕੀ ਜੀ ਪਰਮਾਤਮਾ ਨੇ ਜਿੰਨਾ ਚਿਰ ਉਹ ਆਪਣੇ ਨਾਲ ਆ ਨਾ, ਵੀ ਆਪਣਾ ਜਿਹੜਾ ਕੰਮ ਆ ਦੇਖੋ ਆਪਾਂ ਕਰਦੇ ਰਹਾਂਗੇ।
ਹਾਂ,
ਕੋਸ਼ਿਸ਼ ਮੇਰੀ ਵੀ ਇਹੀ ਆ ਹੈ ਨਾ, ਅਤੇ ਮੈਂ ਕਦੇ ਵੀ ਹਾਰ ਨਹੀਂ ਮੰਨੀ ਹੈਗੀ ਵੀ ਜਿੰਨੀ ਮਿਹਨਤ ਜਿੰਨੀਆਂ ਮੈਂ ਹੈ ਨਾ ਦੇ ਸਕਦੀ ਹਾਂ ਆਪਣੇ ਕੰਮ ਨੂੰ ਮੈਂ ਟਾਈਮ ਉਨੇ ਪਰਸੈਂਟ ਆਪਾਂ ਦਿੰਦੇ ਹਾਂ ਨਾ।
ਸੱਚੀ ਗੱਲ ਆ। ਆ ਮੇਰੀ ਦੇ ਧੁਰੇ ਬਣੀ ਹੋਈ ਆ, ਉਮਰ ਇੰਨੀ ਹੈ ਨਹੀਂ ਹਜੇ, ਤੇਤੀ ਕੁ ਸਾਲ ਦੀ ਉਮਰ ਆ।
ਦੇਖੋ ਬਾਕੀ ਉਹ ਪਰਮਾਤਮਾ ਦੀ ਮਰਜ਼ੀ ਵੀ ਕਿਹੜੇ ਕੰਮ ਦੇ ਵਿੱਚ ਆਪਾਂ ਨੂੰ ਉਹਨੇ ਸਫਲ ਕਰਨਾ।
ਹਾਂਜੀ, ਟਾਈਮ ਛੇ ਵੱਜ ਗਏ ਨੇਗੇ ਸ਼ਾਮ ਦੇ, ਤਕਰੀਬਨ ਛੇ ਵਜੇ ਸ਼ਾਇਦ ਦੋ ਮਿੰਟ ਰਹਿ ਗਏ ਹਨਾ। ਤੇ ਮੈਂ ਆਈ ਹਾਂ ਜੀ ਕਿਚਨ ਦੇ ਵਿੱਚ ਹਨਾ, ਸਬਜ਼ੀ ਆਪਾਂ ਨੇ ਕੱਟ ਲਈ, ਆਲੂ ਬੈਂਗਣੀ ਤੜਕਾ ਲਗਾਉਂਦੀ ਹਾਂ ਮੈਂ ਹੁਣ। ਤੇ ਮੇਰੇ ਦੇਖੋ ਬਰਤਨ ਸਾਰੇ ਪਏ ਨੇ, ਹਾਲੇ ਮੇਰਾ ਕੰਮ ਸਾਰਾ ਪਿਆ। ਤੇ ਬਸ ਇੱਕ ਵਾਰੀ ਆਪਾਂ ਕਿਚਨ 'ਚ ਆ ਗਏ ਤੇ ਫਿਰ ਨਹੀਂ ਆਪਾਂ ਬਾਹਰ ਹੀ ਜਾਣਾ। ਤੇ ਇੱਧਰ ਦੇਖੋ ਮੇਰੇ ਸਿਲਾਈ ਵਾਲੇ ਕੱਪੜੇ ਦਾ ਇੱਦਾਂ ਸਾਰਾ ਕੁਛ ਇੱਦਾਂ ਹੀ ਖਿਲਰਿਆ ਪਿਆ, ਦੇਖੋ ਮਸ਼ੀਨ ਦੇ ਇੰਟਰਲੋਕ ਵਾਲੇ ਪਿਆ ਕੱਪੜੇ ਹਨਾ ਕੁਛ। ਤੇ ਬੱਚੇ ਨਾ ਬਾਹਰ ਖੇਡ ਰਹੇ ਨੇ। ਆਹ ਦੇਖੋ, ਤੁਹਾਨੂੰ ਮੈਂ ਦੋ ਨੂਰਾਂ ਦਿਖਾਉਣੀਆਂ ਆਪਣੀਆਂ, ਦੋਨੇ ਨੂਰਾਂ ਆ ਰਹੀਆਂ ਅੱਜ ਆਪਣੇ ਘਰੇ, ਵੱਡੀ ਨੂਰ, ਛੋਟੀ ਨੂਰ। ਯਸ਼ ਇੱਧਰ ਹੋਈ, ਦੇਖੋ ਜੀ, ਮਿਲੋ ਆਪਣੀ ਛੋਟੀ ਨੂਰ ਨੂੰ। ਨੂਰ ਛੋਟੀ, ਇਹਨਾਂ ਅੱਜ ਜੋੜਾ ਕਰ ਰੱਖਿਆ, ਇਹਨੂੰ ਬਹੁਤ ਸ਼ੌਂਕ ਆ ਜੋੜਾ ਕਰਨ ਦਾ। ਹਾਂ ਨੂਰ, ਜੋੜਾ ਵਧੀਆ ਲੱਗਦਾ ਤੈਨੂੰ ਹਨਾ? ਹਨਾ ਨੂਰ? ਹੈਲੋ, ਸਤਿ ਸ਼੍ਰੀ ਅਕਾਲ ਬਾ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਨੂਰ ਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਤੀ। ਠੀਕ ਆ ਜੀ, ਦੋਨੇ ਭੈਣਾਂ ਖੇਡ ਰਹੀਆਂ ਨੇ ਕਿਉਂਕਿ ਇਹਨਾਂ ਨੂੰ ਕੱਲ੍ਹ ਨੂੰ ਛੁੱਟੀ ਹੈ ਨਾ, ਤਾਂ ਕਰਕੇ। ਠੀਕ ਹੈ ਜੀ, ਮੈਂ ਬਣਾ ਲਾਂ ਸਬਜ਼ੀ ਨੂੰ, ਲਾ ਲਈਏ ਆਪਾਂ ਤੜਕਾ। ਦੇਖੋ ਬੱਚਿਆਂ ਨੇ ਸੈਂਡਵਿਚ ਮੇਕਰ ਵੀ ਇੱਦਾਂ ਹੀ ਕੱਢ ਕੇ ਰੱਖਿਆ ਪਿਆ, ਠੀਕ ਆ। ਮੈਂ ਇਹਨਾਂ ਨੂੰ ਚੁਕਾਉਣੀ ਆ, ਮੈਂ ਇਹਨਾਂ ਨੂੰ ਤੇ ਚੁਕਾਉਂ ਕਿਉਂਕਿ ਬੱਚਿਆਂ ਨੂੰ ਨਾ ਪਤਾ ਲੱਗਦਾ ਵੀ ਹਾਂ ਅਸੀਂ ਨੇ ਚੀਜ਼ ਰੱਖੀ ਆ, ਕੱਢੀ ਆ ਤੇ ਅਸੀਂ ਇਹ ਚੱਕਣੀ ਆ, ਹੈ ਨਾ। ਤੇ ਹੁਣ ਬਸ ਮੈਨੂੰ ਕਹਿਣੀ ਆ ਤੇ ਆਪਾਂ ਬਣਾਉਣੇ ਆ ਜੀ ਸਬਜ਼ੀ ਆਲੂ ਬੈਂਗਣੀ ਦੀ।
ਹਾਂਜੀ, ਦੇਖੋ ਇੱਥੇ ਮੈਂ ਲੱਗ ਗਈ ਕਿਚਨ ਦੇ ਵਿੱਚ ਸਬਜ਼ੀ ਬਣਾਉਣ। ਜਦੋਂ ਮੈਂ ਇੱਕ ਵਾਰੀ ਕਿਚਨ ਦੇ ਵਿੱਚ ਆ ਜਾਣਾ, ਫਿਰ ਮੈਂ ਤਕਰੀਬਨ ਇੱਕ ਪੌਣੇ ਘੰਟੇ ਦਾ ਮੇਰਾ ਕੰਮ ਹੁੰਦਾ, ਮੈਂ ਬਾਹਰ ਨਹੀਂ ਜਾਂਦੀ ਹੈਗੀ। ਅਤੇ ਮੈਨੂੰ ਇੱਦਾਂ ਹੁੰਦਾ ਵੀ ਮੈਂ ਆਪਣਾ ਜਿਹੜਾ ਕਿਚਨ ਦਾ ਕੰਮ ਆ ਫਿਨਿਸ਼ ਕਰਕੇ ਜਾਵਾਂ ਹੈ ਨਾ। ਇਹ ਨਹੀਂ ਹੁੰਦਾ ਵਿੱਚ ਦੀ ਸਬਜ਼ੀ ਬਣਾ ਗਈ, ਫਿਰ ਵਿੱਚ ਦੀ ਆ ਕੇ ਆਟਾ ਗੁੰਨ ਗਈ ਹੈ ਨਾ, ਇੱਦਾਂ ਨਹੀਂ ਕਰਦੀ। ਜੇ ਕੋਈ ਸਿਲਾਈ ਦਾ ਕੰਮ ਹੋਵੇ ਫਿਰ ਮੈਂ ਥੋੜ੍ਹਾ ਜਿਹਾ, ਜਿਵੇਂ ਲਾਈਟ ਚਲੀ ਜਾਵੇ, ਉਦੋਂ ਮੈਂ ਜਿਹੜੇ ਹੈਗੇ ਆਪਦੇ ਕੰਮ ਆ ਜਿਹੜੇ ਖਤਮ ਕਰ ਲੈਂਦੀ ਹਾਂ। ਬਰਤਨ ਵੀ ਦੇਖੋ ਜਿਵੇਂ ਇੱਥੇ ਪਏ ਸੀਗੇ ਅਤੇ ਪਹਿਲਾਂ ਨਾ ਕਸਟਮਰ ਆ ਗਏ, ਉਸ ਤੋਂ ਬਾਅਦ ਮੈਂ ਸੂਟ ਦੀ ਤਰਪਾਈ ਕਰਨ ਲੱਗ ਗਈ। ਮੈਨੂੰ ਇੱਦਾਂ ਸੀ ਬੈਠੀ ਬੈਠੀ ਮੈਂ ਤਰਪਾਈ ਕਰਦਾ, ਉਹਦੇ ਵਿੱਚ ਨਾ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਹੈ ਨਾ ਸ਼ਾਮ ਜਿਹੀ ਹੋ ਗਈ, ਹਨੇਰਾ ਜਿਹਾ ਹੋ ਗਿਆ। ਇੱਥੇ ਬਸ ਸਬਜ਼ੀ ਕੱਟ ਲਈ ਆਪਾਂ ਨੇ, ਲਗਾਵਾਂਗੇ ਜੀ ਤੜਕਾ। ਤੇਲ ਪਾ ਤਾ ਸੀ, ਤੇਲ ਪਾ ਕੇ ਜੀਰਾ ਅਤੇ ਨਾਲ ਹੀ ਦੇਖੋ ਆਪਾਂ ਨੇ ਪਾਤੇ ਸੀਗੇ ਜੀ ਪਿਆਜ਼ ਹੈ ਨਾ। ਪਿਆਜ਼ ਵਗੈਰਾ ਪਾ ਕੇ ਦੇਖੋ ਆਪਾਂ ਇਹਨਾਂ ਨੂੰ ਭੁੰਨਾਂਗੇ, ਫਿਰ ਆਪਣਾ ਜਿਹੜਾ ਹੈਗਾ ਬਾਅਦ ਵਿੱਚ ਮਸਾਲੇ ਵਗੈਰਾ ਪਾਉਂਗੇ। ਜਿਹੜੀ ਨਾ ਸਾਡੇ ਆਲੂ ਬੈਂਗਣੀ ਦੀ ਸਬਜ਼ੀ ਬਣਦੀ ਹੈ, ਮੈਨੂੰ ਹਲਕੀ ਜਿਹੀ ਤਰੀ ਵਾਲੀ ਬਣਦੀ ਹੈ, ਜਿਵੇਂ ਨਾ ਰਸ ਮਿੱਸੀ ਜਿਹੀ ਹੋਵੇ ਹੈ ਨਾ, ਇੱਦਾਂ ਬੱਚੇ ਪਸੰਦ ਕਰਦੇ ਆ।
ਬਿਲਕੁਲ ਸੁੱਕੀ ਸਬਜ਼ੀ ਨਹੀਂ ਪਸੰਦ ਕਰਦੇ ਹੈ ਨਾ। ਮੈਨੂੰ ਇੱਦਾਂ ਹੁੰਦਾ ਵੀ ਜਿੱਦਾਂ ਦੀ ਨਾ ਬੱਚੇ ਖਾਂਦੇ ਆ ਚੀਜ਼, ਆਪਾਂ ਉੱਦਾਂ ਦੀ ਬਣਾਈਏ ਹੈ ਨਾ, ਕਿਉਂਕਿ ਦੇਖੋ ਬੱਚਿਆਂ ਲਈ ਤਾਂ ਆਪਾਂ ਤੁਰੇ ਫਿਰਦੇ ਹਾਂ ਸਾਰਾ। ਜੇ ਬੱਚਿਆਂ ਨੇ ਚੀਜ਼ ਨਾ ਪਸੰਦ ਕਰੀ ਹੈ ਨਾ, ਫਿਰ ਵੀ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਲਓ ਜੀ, ਬੇਸਿਕ ਜੇ ਮਸਾ ਮਸਾਲੇ ਆਪਾਂ ਨਮਕ, ਮਿਰਚ, ਹਲਦੀ ਪਾ ਦਾਂਗੇ ਸਾਰਾ ਕੁਛ। ਫਿਰ ਮੈਂ ਪਾਉਂਗੀ ਆਲੂ। ਥੋੜ੍ਹਾ ਜਿਹਾ ਟਾਈਮ ਮੈਂ ਨਾ ਆਲੂ ਭੁੰਨਦੀ ਹੁੰਦੀ ਹਾਂ ਪਹਿਲਾਂ ਜਦੋਂ, ਕਿਉਂਕਿ ਬੈਂਗਣੀ ਦੇਖੋ ਨਾ ਭੁੰਨਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਮਿੰਟਾਂ 'ਚ ਹੀ ਦੇਖੋ ਇਹਨੇ ਰਿੱਝ ਜਾਣਾ। ਇਸ ਲਈ ਪਹਿਲਾਂ ਮੈਂ ਨਾ ਆਲੂ ਭੁੰਨੂਗੀ, ਫਿਰ ਮੈਂ ਪਾਉਂਗੀ ਵਿੱਚ ਬੈਂਗਣੀ। ਅਤੇ ਇਸ ਤੋਂ ਬਾਅਦ ਨਾ ਮੈਂ ਯਾਨੀ ਕਿ ਮਾਂਜੂਗੀ ਭਾਂਡੇ, ਭਾਂਡੇ ਸਾਫ਼ ਕਰੂੰਗੀ, ਫਿਰ ਮੈਂ ਆਟਾ ਵਗੈਰਾ ਜਿਹੜਾ ਹੈਗਾ ਬਾਅਦ ਵਿੱਚ ਗੁੰਨੂਗੀ, ਕਿਉਂਕਿ ਨਾ ਸਬਜ਼ੀ ਨੂੰ ਵੀ ਹਾਲੇ ਥੋੜ੍ਹਾ ਜਿਹਾ ਟਾਈਮ ਲੱਗੂ। ਉਨੇ ਟਾਈਮ ਦੇ ਵਿੱਚ ਮੈਂ ਆਪਣੇ ਜਿਹੜੇ ਬਰਤਨ ਨੇ ਸਾਫ਼ ਕਰ ਦੇਣੇ ਆ ਅਤੇ ਨਾਲ ਹੀ ਦੇਖੋ ਬੱਚਿਆਂ ਨੂੰ ਪਕਾ ਕੇ ਦੇ ਦਾਂਗੇ ਜੀ ਫੁਲਕੇ। ਸਬਜ਼ੀ ਦੇ ਆਉਣ ਜੇ ਟਾਈਮ ਲੱਗੂ ਹੈ ਨਾ, ਕਿਉਂਕਿ ਉਹ ਉਹਨਾਂ ਨੂੰ ਇੱਦਾਂ ਨਹੀਂ ਹੁੰਦਾ ਵੀ ਮੈਂ ਨਾ ਯਾਨੀ ਕਿ ਗਰਮ ਰੋਟੀ ਖਾਵਾਂ, ਕਹਿ ਦਿੰਦੇ ਵੀ ਬਣਾ ਕੇ ਰੱਖ ਦਿਉ। ਥੋੜ੍ਹੀ ਜਿਹੀ ਨਾ ਠੰਡੀ ਰੋਟੀ ਖਾਂਦੇ ਆ ਉਹ, ਥੋੜ੍ਹੀ ਜਿਹੀ ਹਵਾ ਨਿਕਲੀ ਹੋਵੇ ਰੋਟੀ 'ਚ ਹੈ ਨਾ, ਇੱਦਾਂ ਰੋਟੀ ਜਿਹੜੀ ਪਸੰਦ ਕਰਦੇ ਆ। ਬਸ ਮੈਂ ਉੱਦਾਂ ਹੀ ਕਰਦੀ ਹਾਂ, ਜਦੋਂ ਉਹਨੂੰ ਉਹਨਾਂ ਦੇ ਆਉਣ ਦਾ ਟਾਈਮ ਹੁੰਦਾ, ਉਦੋਂ ਨੂੰ ਆਪਾਂ ਜਿਹੜੀ ਹੈਗੀ ਆ ਰੋਟੀ ਵਗੈਰਾ ਦੇਖੋ ਬਣਾ ਲੈਂਦੇ।
ਹਾਂਜੀ, ਇੱਥੇ ਨਾ ਸਬਜ਼ੀ ਨੂੰ ਦੇਖੋ ਮੈਂ ਤੜਕਾ ਲਗਾ ਤਾ ਅਤੇ ਨਾਲ ਹੀ ਆ ਗਈ ਸੀ ਮੈਂ ਇੱਧਰ ਬਰਤਨ ਸਾਫ਼ ਕਰਨ। ਹੁਣ ਮੈਂ ਬਰਤਨ ਵੀ ਸਾਫ਼ ਕਰ ਹੀ ਦੂੰ। ਬਰਤਨ ਜ਼ਿਆਦਾ ਹੀ ਨਹੀਂ ਸੀ, ਪਰ ਥੋੜ੍ਹੇ ਜਿਹੇ ਨਾ ਵੱਡੇ ਸੀ, ਜਿਵੇਂ ਆਪਾਂ ਕਹਿ ਦਈਏ ਫਰਾਈਮੀਨ ਵਗੈਰਾ ਹੋ ਗਿਆ ਨਾ, ਕੜਾਹੀ ਹੈ ਨਾ, ਉਹਦੇ ਕਰਕੇ ਸਿੰਕ ਨਾ ਇੱਦਾਂ ਲੱਗਦਾ ਸੀ ਭਰਿਆ ਭਰਿਆ ਪਿਆ। ਇੱਥੇ ਲਈਆਂ ਸੀਗੀਆਂ ਦਿਨੇ ਜੀ ਸ਼ੱਕਰਕੰਦੀਆਂ, ਮੈਂ ਕਿਹਾ ਉਹਨਾਂ ਨੂੰ ਵੀ ਆਪਾਂ ਧੋ ਕੇ ਰੱਖ ਲਈਏ, ਕਿਉਂਕਿ ਨਾ ਮਿੱਟੀ ਵਗੈਰਾ ਲੱਗੀ ਹੁੰਦੀ ਆ, ਕਿਉਂਕਿ ਨਾ ਬੱਚੇ ਫਿਰ ਜਦੋਂ ਪਾਣੀ 'ਚ ਉਬਾਲਦੇ ਆ ਫਿਰ ਨਾ ਮਿੱਟੀ ਦੇਖੋ ਮਿਕਸ ਹੋ ਜਾਂਦੀ ਹੈ। ਤਾਂ ਕਰਕੇ ਨਾ ਮੈਂ ਪਹਿਲਾਂ ਥੋੜ੍ਹਾ ਜਿਹਾ ਟਾਈਮ ਭਿਉਂ ਕੇ ਰੱਖਤਾ ਸੀਗਾ, ਫਿਰ ਚੰਗੀ ਤਰ੍ਹਾਂ ਦੇਖੋ ਮਸਲ ਕੇ ਧੋ ਕੇ ਰੱਖਦੇ, ਤਾਂ ਕਿ ਜਦੋਂ ਆਪਾਂ ਉਬਾਲਾਂਗੇ ਨਾ ਵਿੱਚ ਕਿਰਕਰ ਜਿਹੀ ਨਹੀਂ ਆਊਗੀ, ਹੈ ਨਾ ਜੀ। ਅਤੇ ਹਾਂਜੀ, ਇੱਥੇ ਦੇਖੋ ਬਰਤਨ ਲੱਗ ਗਈ ਸਾਫ਼ ਕਰਨ, ਨਾਲ ਹੀ ਇਸ ਤੋਂ ਬਾਅਦ ਮੈਂ ਗੁੰਨੂਗੀ ਜੀ ਆਟਾ। ਹਨੇਰਾ ਨਾ ਕਾਫੀ ਹੋ ਗਿਆ ਸੀ ਇੱਥੇ, ਬਸ ਨੂਰ ਨੂੰ ਇੱਦਾਂ ਸੀ ਵੀ ਛੇਤੀ ਰੋਟੀ ਬਣ ਜੇ, ਖਾਣੀ ਤਾਂ ਦੇਖੋ ਉਹਨੇ ਕਿਹੜੀ ਹੁੰਦੀ ਆ, ਬਸ ਉਹਨੇ ਇੱਦਾਂ ਹੁੰਦਾ ਵੀ ਮੈਂ ਫੜਾ ਦੂੰਗੀ ਸਾਰਿਆਂ ਨੂੰ, ਹੈ ਨਾ। ਇੱਥੇ ਅੱਜ ਉਹਨੇ ਬਹੁਤ ਉਹ ਕੀਤਾ, ਜਾਣੀ ਕਿ ਜਿਹੜਾ ਆਪਣਾ ਐਪਰਨ ਹੁੰਦਾ ਉਹ ਪਾ ਕੇ ਨਾ ਫਿਰ ਉਹਨੇ ਰੋਟੀ ਫੜਾਈ ਪਾਪਾ ਜੀ ਨੂੰ। ਪਾਪਾ ਜੀ ਵੀ ਕਹਿਣ ਲੱਗ ਗਏ ਵੀ ਇਹ ਕੀ ਪਾ ਰੱਖਿਆ? ਕਹਿੰਦਾ ਮੈਂ ਤਾਂ ਪਾ ਰੱਖਿਆ ਵੀ ਨਾ ਕੱਪੜੇ ਨਹੀਂ ਮੇਰੇ ਮੈਲੇ ਹੋਣਗੇ, ਫਿਰ ਮੰਮਾ ਨੂੰ ਧੋਣੇ ਪੈਣਗੇ, ਤਾਂ ਕਰਕੇ। ਦੇਖੋ ਨਾ ਛੋਟੀ ਆ ਨਾ, ਨਾਲੇ ਇੰਨੀ ਜ਼ਿਆਦਾ ਦੇਖੋ ਨਾ ਗੌਰ ਕਰਦੀ ਆ। ਸੱਚੀ ਮੈਨੂੰ ਬਹੁਤ ਜ਼ਿਆਦਾ ਇੱਦਾਂ ਉਹ ਲੱਗਿਆ। ਮੈਂ ਕਿਹਾ ਦੇਖੋ ਨਾ ਬੱਚੇ ਸੋਚਦੇ ਆ ਨਾ ਮਾਂ ਬਾਰੇ ਵੀ ਹਾਂ ਮੰਮੀ ਇਹ ਔਖਾ ਹੋਣਾ ਨਾ ਵੀ ਧੋਣੇ ਪੈਣਗੇ ਇੱਦਾਂ ਕਰਕੇ।
ਅਤੇ ਹਾਂਜੀ, ਆਪਾਂ ਇੱਥੇ ਆਪਣੇ ਅੱਜ ਦੇ ਵਲੋਗ the and ਕਰਦੇ ਹਾਂ। ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਇੱਕ ਨਵੇਂ ਵਲੋਗ ਦੇ ਨਾਲ, ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ ਜ਼ਰੂਰ ਕਰਕੇ ਜਾਇਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।